ਓਏ।
ਇਹ ਪਤਾ ਕੀ ਕਹਿੰਦਾ, ਕਹਿੰਦਾ ਲੈ ਜਾਣਗੇ।
ਤੈਨੂੰ ਪਤਾ ਬੱਦਲ ਦਾ ਬਹੁਤ ਜ਼ੋਰ ਆ।
ਯਾਰ ਮੈਂ ਬਿਠਾਉਣਾ ਸੀ ਪਹਿਲਾਂ ਯਾਰ, ਉਹੀ ਗੱਲ ਹੋ ਗਈ ਨਾ।
ਉਹ ਮੈਂ ਇਹ ਆਖਿਆ ਸੀ ਬਾਈ,
ਤੂੰ ਕਿਹਾ ਜੀ ਲੈ ਜਾਣਗੇ, ਕਹਿੰਦਾ ਪਾ ਦੇਣਾ, ਕਹਿੰਦਾ 130 ਹਾਰਸ ਪਾਵਰ ਬਣ ਜਾਣੀ ਹੈ।
ਮੈਂ ਇਹ ਆਖਿਆ ਸੀ
ਨਹੀਂ, ਇਹ ਗੱਲ ਹੀ ਨਾ ਮਿੱਤਰਾ।
ਆਹੀ ਗੱਲ ਹੋਈ ਹੈ।
ਇਹ ਪਤਾ ਕੀ ਕਹਿੰਦਾ ਸੀ? ਕਹਿੰਦਾ 120 ਹਾਰਸ ਪਾਵਰ ਹੋ ਜਾਣੇ ਆ, ਉਹਨੂੰ ਤਾਂ ਉਹੀ ਲੈ ਜਾਣਗੇ ਖਿੱਚ ਕੇ।
ਮੈਨੂੰ ਵੀ ਇਹੀ ਲੱਗਦਾ ਦੋਵੇਂ ਲੈ ਜਾਣ।
ਵੀਰਾਂ ਨਾ ਮੈਂ ਬੈਠਣ ਲੱਗਿਆ ਵੱਡੇ ਟਰੈਕਟਰ ਤੇ 4x4 ਤੇ ਪਹਿਲੇ ਲੋ ਵਿੱਚ 4x4 ਲਾਉਣ ਲੱਗਿਆ ਹੁਣ ਮੈਂ। ਇਹ ਵੀ ਪਹਿਲੇ ਲੋ ਵਿੱਚ ਹੀ ਆ ਤੇ ਦੇਖਦੇ ਆ ਕੀ ਬਣਦਾ। ਓਏ ਇੱਕ ਟਾਇਰ ਦਾ ਹੀ ਖੜਾ ਦੇ ਓਏ।
ਓ।
ਉਹ ਨਹੀਂ ਨਹੀਂ, ਖੜ ਜਾ, ਖੜ ਜਾ ਇੱਕ ਮਿੰਟ।
ਬਾਈ ਇਹਦਾ ਇਹਦਾ ਬਾਈ ਚੈਲੰਜ ਸੀਗਾ, ਪੂਰਾ ਕਰਤਾ।
ਉਹਦਾ ਸਲਿੱਪ ਲੀਵਰ ਕਿੱਥੇ ਆ?
ਘਰੋਂ ਅਸੀਂ ਕਹਿ ਕੇ ਤੁਰੇ ਸੀਗੇ ਵੀ ਦੋਵਾਂ ਨੇ ਲੈ ਜਾਣਾ, ਖਿੱਚਿਆ ਪਿਆ ਜੋ।
ਉਹ ਮੈਂ ਜ਼ੋਰ ਹੀ ਨਹੀਂ ਲਵਾਇਆ ਯਾਰ ਹਜੇ।
ਇਹੀ ਹੋਇਆ ਬਈ, ਜ਼ੋਰ ਨਹੀਂ ਲਵਾਇਆ।
ਖਾਲੀ ਖਿੱਚਣ ਦਾ ਕੋਈ ਫਾਇਦਾ ਹੈਗਾ?
ਆਹ ਗੱਲ ਇਹ ਨਹੀਂ ਕਿ ਜ਼ੋਰ ਜ਼ੂਰ ਲਵਾਉਣਾ।
ਉਹ ਬੈਗ ਲਿਆ।
ਕਹਿਣਾ ਚਾਹੋਗੇ ਕੁਛ ਮਾਸਟਰ ਜੀ? ਕੁਛ ਕਹਿਣਾ ਚਾਹੋਗੇ?
ਆ ਲੈ ਗਿਆ ਖਿੱਚ ਕੇ ਦੀਪੇ, ਆ ਲੈ।
ਐ ਲੈ ਗਿਆ।
ਬਿਨਾਂ ਡਰਾਈਵਰ ਤੋਂ ਖਿੱਚ ਕੇ ਲੈ ਗਿਆ।
ਹੋ ਗਈ ਗੱਲ।
ਲੈ ਵੀ ਹੁਣ ਬੰਦੇ ਨਾ ਪੂਰੇ ਜ਼ੋਰ ਲਵਾਉਣ ਵਾਲੇ ਬਹਿ ਗਏ। ਮੇਰੇ ਤੋਂ ਥੋੜਾ ਜਿਹਾ ਜ਼ੋਰ ਲੱਗਿਆ ਨਹੀਂ ਯਾਰ ਟਰੈਕਟਰ ਦਾ, ਭਾਵੇਂ ਝੂਠ ਨਹੀਂ ਮਾਰਦੇ, ਸੱਚੀ ਨਹੀਂ ਲੱਗਿਆ ਯਾਰ ਤੇ ਨਹੀਂ ਲੱਗਿਆ। ਤੇ ਕੁਛ ਐ ਨਾ ਵੀ ਡੈਡੀ ਦਾ ਕਰਕੇ ਫਿਰ ਬੰਦੇ ਤੋਂ ਹੁੰਦਾ ਨਹੀਂ, ਡੈਡੀ ਨਾਲ ਨਾ ਹੁੰਦਾ ਫਿਰ ਤਾਂ ਮੈਂ ਗਾਹ ਪਾ ਦੇਣਾ ਸੀ, ਕੋਈ ਫਰਕ ਪੈ ਜਾਂਦਾ। ਚਲੋ ਕੋਈ ਨਹੀਂ, ਹੁਣ ਦੇਖਦੇ ਹੁਣ ਤਿੰਨੇ ਡਰਾਈਵਰ ਹੋ ਗਏ ਤਗੜੇ। ਤੇ ਲੈ ਉਹ ਲੈ, ਉਹ ਮੈਂ ਤਾਂ ਕਿਤੇ ਲੈ ਗਿਆ। ਉਹ ਆਹ ਕਿਵੇਂ ਹੋ ਗਿਆ ਏ?
ਫੋਨ ਨਾਲ ਲੜਦਾ।
ਆ ਕੀ ਸਾਹਿਬ? ਓਏ ਤੇ ਆ ਜ਼ੋਰ ਬਹੁਤ ਲਾਉਂਦਾ ਬਾਈ।
ਪੂਰਾ ਕੀਤਾ ਪਿਆ ਜਿਹੜਾ ਘਰੋਂ ਤੁਰੇ ਸੀ ਕਹਿ ਕੇ।
ਆ ਮੁੱਕਰ ਗਿਆ ਫੇਰ, ਉਹ ਫੇਰ ਮੁੱਕਰ ਗਿਆ ਵੇ।
ਲੈ ਜਾਓ ਬਾਈ, ਇਹਨੂੰ ਲੈ ਜਾਓ।
ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ, ਹੁਣ ਕਹੀ ਜਾਂਦਾ ਮੈਂ ਕਿਹਾ ਸੀ।
ਉਹ ਯਾਰ ਬਾਈ ਯਾਰ, ਚੈਲੰਜ ਪੂਰਾ ਹੋਇਆ ਨਾ ਆਪਣਾ।
ਨਹੀਂ ਨਹੀਂ, ਪਹਿਲਾਂ ਮੁੱਕਰਦਾ ਹੀ ਨਾ, ਉਹ ਤੁੱਕੇ ਨਾਲ ਲੈ ਗਿਆ, ਹੁਣ ਕਹੀ ਜਾਂਦਾ ਮੈਂ ਚੈਲੰਜ ਕੀਤਾ ਜੀ।
ਹਾਂ, ਚੈਲੰਜ ਪੂਰਾ ਹੋ ਗਿਆ। ਨਹੀਂ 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 ਨਹੀਂ।
ਨਹੀਂ, ਆਹ ਲਾਉਂਦਾ ਜ਼ੋਰ ਬਾਈ, ਸਿਰਾ ਲਾਉਂਦਾ ਪੂਰਾ। ਨਹੀਂ, ਕਿਹੜਾ ਗੇਅਰ ਰੱਖਿਆ ਸੀ ਡੈਡੀ? ਪਹਿਲੇ ਚ ਲਾ ਕੇ ਵੇਖ ਇੱਕ ਵਾਰੀ। ਓਏ ਇੱਕ ਵਾਰੀ, ਇੱਕ ਵਾਰੀ ਦੁਬਾਰਾ। ਆਹ ਲਾਸਟ ਹੀ ਆ।
ਭਾਈ ਤੁਸੀਂ ਇਹ ਚਾਹੁੰਦੇ ਵੀ ਉਹ ਖਿੱਚੇ?
ਉਹ ਲਿਜਾਊਗਾ। ਓਏ ਸਾਗਰ, ਮੋਟਰਸਾਈਕਲ ਪਾਸੇ ਕਰੋ ਦੋਵੇਂ ਛੇਤੀ, ਮਿੰਟੋ ਮਿੰਟੀ।
ਉਹ ਸਰਪੰਚਾ ਲੈ ਆ, ਤੂੰ ਵੀ ਆ ਜਾ ਤੇਰਾ।
ਹੈ ਹੁਣ ਬਣਨੀ ਆ ਗੱਲ। ਹੁਣ ਟਰੈਕਟਰ ਨਾਲ ਵਿਚਾਲੇ ਕੀਤੇ ਆ। ਚੱਲ ਯਾਰ ਕੀ ਜਿਹੜਾ ਲੈ ਗਿਆ ਲੈ ਗਿਆ ਯਾਰ, ਪਰ ਇੱਕ ਵਾਰੀ ਤਾਂ ਉਹਨੇ ਰੋਕਤੇ ਜੇ ਯਾਰ ਕੀ ਰੋਕ ਗਿਆ, ਫੇਰ ਰੋਕ ਗਿਆ ਉਹ। ਏ ਉਹ ਲੈ ਗਿਆ ਉਹ ਤੇਰੇ। ਉਹ ਨਹੀਂ ਓਏ, ਉਹ ਟੋਏ ਚ ਅੜ ਗਿਆ ਓਏ, ਉਹ ਅੜ ਗਿਆ ਟੋਏ ਚ ਓਏ। ਉਹ ਨਹੀਂ ਨਹੀਂ, ਉਹ ਟੋਏ ਚ ਅੜ ਕੇ ਦੀ ਢਾਲ ਆ ਗਈ ਨਾ ਉੱਥੇ, ਉਦੋਂ ਵੜਿਆ ਉਹ। ਹਾਂ ਹਾਂ, ਟੂ ਵੀਲ ਲਾ ਕੇ ਆ ਜਾ। ਉਹ 100 ਗਾੜੀ ਗਈ ਆ, ਟੂ ਵੀਲ ਲੱਗੂ, ਵੀਡੀਓ 'ਚ ਪਤਾ ਲੱਗ ਜਾਣਾ। ਇਹ ਚਲੋ ਟੂ ਵੀਲ ਲਾ ਦੇ ਮਾੜਾ ਜਿਹਾ। ਇਹ ਆ ਚੱਕ ਬਾਈ, ਟੂ ਵੀਲ ਲੱਗ ਗਿਆ, ਟੂ ਵੀਲ ਚ ਆ ਬਾਈ। ਹੁਣ ਦੋਨੇ 4x2 ਚ ਆ। ਏ ਏ ਏ ਪੱਟੂਗਾ ਪੱਟੂਗਾ, ਪੱਟ ਰਿਹਾ। ਏ ਚੱਲ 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 ਤੇਰੀ। ਏ ਹੁਣ ਨੀ, ਨਾ ਨਾ ਨਾ,
ਪਤਾ ਕੀ ਗੱਲ ਹੋਈ ਆ?
ਹੁਣ ਤਾਂ ਰੋਣਾ ਹੀ ਆ ਰੋਲਾ,
ਕਲੱਚ ਨਾ ਆਪਣੇ ਚੱਲ ਦੂਰੀ ਵਾਰੀ ਆ।
ਹੁਣ ਤਾਂ ਰੋਣਾ ਹੀ ਆ ਰੋਲਾ। ਏ ਆ ਲੈ, ਏ ਖੜੇ ਨੂੰ ਹੀ ਪੱਟਦਾ ਚੱਕ। ਏ ਨਾ ਨਾ ਨਾ,
ਇਹ ਤਾਂ ਇੱਥੇ ਆਣ ਕੇ ਬਈ ਇੱਕ ਦਾ ਕੀਤਾ ਹੀ ਆ, ਘਰੋਂ ਦੋਵਾਂ ਦਾ ਕਹਿ ਕੇ ਤੁਰੇ ਸੀਗੇ।
ਰਵਾ ਤਾਂ ਦਿੱਤਾ ਨਾ ਤੈਨੂੰ ਕੇਰਾ।
ਦੋਵਾਂ ਦੋਵਾਂ ਦਾ ਪਾ ਲਓ।
ਬਚ ਗਏ ਹੁਣ, ਬਚ ਗਏ। ਉਹ ਬਸ।
ਨਹੀਂ ਲੈ ਗਿਆ, ਉਹ ਹੁਣ ਲਿਜਾਊਗਾ ਚੱਕ। ਯਾਰ ਤੈਨੂੰ ਐ ਕਿਵੇਂ ਲੱਗਦਾ ਵੀ ਉਹਨੂੰ ਇਕੱਲੇ ਨੂੰ ਖਿੱਚ ਲੂਗਾ ਇਹ? ਐਡਾ ਕੀ ਟਰੈਕਟਰ ਆ ਗਿਆ ਇਹ?
ਬਾਈ ਗੱਲ ਇੱਧਰ ਵੇਖੋ ਬਈ, ਗੱਲ ਹੈਗੀ ਆ ਦੋਵਾਂ ਦੀ ਹੋਈ ਸੀ ਤੇ ਉਹ ਦੋਵੇਂ ਖਿੱਚ ਕੇ ਲੈ ਗਿਆ ਤਾਂ ਮੈਂ ਬਈ ਸ਼ੁਗਰ ਮੇਲਾ ਕੀਤਾ ਸੀ।
ਨਹੀਂ ਆ ਉਹ ਤਾਂ ਜਿਹੜਾ ਆਪਾਂ ਮੰਨਦੇ ਆ। ਹਾਂ ਭਾਈ, ਉਹ ਵੀ ਖਿੱਚ ਕੇ ਲਗਿਆ ਇੱਕ ਦੋ ਵਾਰੀ, ਬਰੋਬਰ ਜਿਹਾ ਹੀ ਰਿਹਾ ਕੰਮ।
ਨਹੀਂ ਨਹੀਂ, ਉਹ ਬਾਈ ਡਰਾਈਵਰ ਅਗਲਾ ਮਾੜਾ ਸੀਗਾ।
ਉਹ ਵੀ ਮਾੜਾ ਸੀ।
ਨਹੀਂ, ਉਹ ਮੁੜ ਕੇ ਹੀ ਖਿੱਚਿਆ, ਡਰਾਈਵਰ ਮਾੜਾ ਸੀ।
ਨਹੀਂ, ਉਹ ਡਰਾਈਵਰ ਤਾਂ ਨਹੀਂ ਮਾੜਾ ਸੀ ਨਾ, ਤੇ ਫਿਰ ਉਹਨੇ ਵੀ ਖਿੱਚਿਆ ਦੋ ਵਾਰੀ।
ਫਿਰ ਖਿੱਚ ਕੇ ਵੀ ਲੈ ਕੇ ਗਏ ਦੋ ਵਾਰੀ।
ਇਹ ਬਰੋਬਰ ਜੇ ਰਿਹਾ, ਬਰੋਬਰ ਜੇ। ਚੱਲ ਆਪਾਂ ਮੰਨ ਸਕਦੇ ਇਹ ਵੀ ਨਹੀਂ ਜਿੱਤੇ, ਆ ਵੀ ਨਹੀਂ ਜਿੱਤੇ, ਬਾਕੀ ਕਮੈਂਟ ਕਰਕੇ ਦੱਸ ਦੇਣਗੇ।
ਉਹਦਾ ਬੁੱਲਾ ਕੱਢ ਕੇ ਲਈ ਆ ਦੂਜੇ ਬਈ ਉਹਦਾ ਉਹ 4 ਵੀਲ ਆ, 2 ਵੀਲ ਆ
ਕਿੱਥੇ ਉਹ ਸਿੰਗਲ ਆ ਉਹ।
ਉਹ 2 ਵੀਲ
ਹਨਾ, ਤੁਸੀਂ 4 ਵੀਲ ਲਾ ਕੇ ਤੇ ਐਵੇਂ ਖਿੱਚ ਕੇ ਲੈ ਗਏ ਯਾਰ।
ਆ ਵੀਡੀਓ ਹੈਗੀ ਆ ਭਰਾਵਾ, 2 ਵੀਲ ਚ ਖਿੱਚਿਆ।
ਅਜਾ ਵਿੱਚ
ਉਹ ਨਹੀਂ ਬਾਈ, 4 ਵੀਲ ਲਾ ਕੇ ਤੁਸੀਂ ਖਿੱਚ ਕੇ ਲੈ ਕੇ ਗਏ, ਧੱਕਾ।
ਕਿਉਂ ਫੋਰ ਵੀਲ ਆਇਆ? ਫੋਰ ਵੀਲ ਖੜ ਜਾ, ਇੱਕ ਮਿੰਟ ਖੜ ਜੀ, ਉੱਤੇ ਬਹਿ ਜਾ, ਉੱਤੇ ਬਹਿ ਜਾ।
ਜਾ ਭਰਾਵਾ, 4 ਵੀਲ ਨਾਲ ਤੁਰਨਾ ਸੀ ਇਹਨੇ।
ਫੋਰ ਵੀਲ ਮੈਂ ਲਾਉਣਾ ਕਾ
ਉਹ ਲੈ ਹੜੇ ਕਾਟਾ ਹੋ ਤਾਂ ਬਾਈ।
ਉਹ ਨਹੀਂ ਨਹੀਂ, ਆ ਜਾ ਵੇਖ ਲਾ, ਨਹੀਂ ਵੇਖ ਲਾ, ਆ ਜਾ।
ਇੱਧਰ ਕੈਮਰਾ ਕਰੀ, ਮੈਂ ਲਾਉਣਾ ਫੋਰ ਵੀਲ, ਇਹਨੂੰ ਕਿ ਆ ਇੱਧਰ।
ਨਹੀਂ ਹੁਣ ਕਾਹਦਾ, ਉਹਨਾਂ ਨੇ ਬਚ ਗਏ।
ਨਹੀਂ, ਹੁਣ ਤਾਂ ਬਾਈ ਟਾਈਮ ਹੋ ਗਿਆ ਪੂਰਾ।
ਦੋ ਵਾਰੀ ਨਹੀਂ ਖਿੱਚਿਆ ਟਰੈਕਟਰ ਨੇ ਉਹਨੇ।
ਨਹੀਂ, ਉਹਨੇ ਖਿੱਚਿਆ ਦੋ ਵਾਰੀ।
ਨਹੀਂ ਖਿੱਚਿਆ ਬਾਈ, ਉਹ ਅਸੀਂ ਢਿੱਲ ਦਿੱਤੀ ਸੀਗੀ ਤਾਂ ਕਰਕੇ ਖਿੱਚਿਆ।
ਹੁਣ ਤਾਂ ਜੋ ਮਰਜ਼ੀ ਕਹਿ ਲੋ।
ਨਾ ਨਾ, ਬਿਲਕੁਲ ਨਹੀਂ, ਉਹ ਤਾਂ ਇਹ ਢਿੱਲ ਪਛਾਣ ਕਰਨ ਵਾਸਤੇ ਦਿੱਤੀ। ਉਹ ਤੂੰ ਵੀਡੀਓ ਬਣਾ ਲਈ ਹੋਣੀ, ਗੱਲ ਵੱਖਰੀ ਆ।
ਵੀਡੀਓ ਤਾਂ ਬਾਈ ਸਾਫ਼ ਚੱਲੀ ਜਾਂਦੀ, ਆਪਾਂ ਕੋਈ ਕੱਟ ਨਹੀਂ ਲਾਉਣਾ ਵਿੱਚ, ਕੋਈ ਕੁਛ ਨਹੀਂ।
ਨਾ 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 ਨਾ, ਨਹੀਂ ਲਾਉਣਾ।
ਸਾਰੇ ਦਰਸ਼ਕ ਬੈਠੇ ਆ ਇੱਥੇ, ਸਾਰਿਆਂ ਨੂੰ ਪਤਾ ਕੀ ਹੋਇਆ।
ਜਦੋਂ ਇਹ ਬੈਕ ਕੀਤਾ ਟਰੈਕਟਰ ਉਹਨੇ ਖਿੱਚਿਆ ਆਈਗਾ, ਪਛਾਣ ਕਰਨ ਦੇ ਮਾਰਿਆ ਨੇ ਟਰੈਕਟਰ ਉਹਦਾ ਢਿੱਲ।
ਹੋਲੈਂਡ ਜਿੱਤ ਗਿਆ ਉਹ, ਗੱਲ ਖਤਮ।
ਹੂੰ ਨਹੀਂ, ਜ਼ੋਰ ਬਹੁਤ ਲਾਉਂਦਾ ਵੇ।
ਹੋਲੈਂਡ ਜਿੱਤ ਗਿਆ।
ਇਹਨਾਂ ਦਾ ਪਾਇਆ ਸੀ ਅਸੀਂ, ਇਹਨੂੰ ਤਾਂ ਗਿਣ ਹੀ ਨਹੀਂ ਦਿੰਦਾ ਕੁਛ ਉਹ। ਜੇ ਇਹਦੇ ਨਾਲ ਤੇ ਦੋ ਪਾਏ ਹੁਣ ਫੇਰ ਲੈ ਜਾਊਗਾ ਉਹ ਵੱਡਾ।
ਇਹ ਬੰਦਾ ਉਰੇ ਆ ਇੱਧਰ। ਇਹ ਬੰਦੇ ਨੇ ਇਹ ਗੱਲ ਕਹੀ ਸੀ ਘਰੇ ਬਈ ਇੱਕ ਪਾਸੇ 65 ਹਾਰਸ ਪਾਵਰ ਤੇ ਇੱਕ ਪਾਸੇ 130 ਹਾਰਸ ਪਾਵਰ, ਵੀ ਉਹਨੂੰ ਖਿੱਚਣ ਨਹੀਂ ਦੇਣਾ।
130। ਹਾਂ
ਟਰੈਕਟਰ ਵੇਖ ਲਓ ਵੀ 65 ਹਾਰਸ ਪਾਵਰ ਦੋਵਾਂ ਨੂੰ ਹਿੱਲਣ ਨਹੀਂ ਦਿੱਤਾ, ਖਿੱਚ ਕੇ ਲੈ ਗਿਆ।
ਦਰਸ਼ਕੋ, ਗੱਲ ਸੁਣੋ ਮੇਰੀ, ਗੱਲ ਸੁਣੋ, ਗੱਲ ਸੁਣੋ ਬਾਈ।
ਇਹ ਹੁਣ ਮੁੱਕਰਦਾ ਪਿਆ ਵਾ। ਠੀਕ ਆ, ਅਸੀਂ ਇਹ ਨਹੀਂ ਗੱਲ ਕਹਿੰਦੇ, ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਟਰੈਕਟਰ ਮਾੜੇ ਆ, ਟਰੈਕਟਰ ਆਪਦੀ ਆਪਦੀ ਥਾਂ ਸਾਰੇ ਤਗੜੇ ਆ।
ਨਹੀਂ ਨਹੀਂ, ਝੂਠ ਨਹੀਂ ਮਾਰਨਾ ਬਈ।
ਇਹ ਕਹਿੰਦਾ ਮੈਂ 25 ਕਰਾਣਾ ਪਾਉਣਾ ਵੱਡਾ 4x4, ਬਾਈ ਕਿਉਂ ਤੜਾਉਣਾ, ਕਿਉਂ ਬੋਰੀਆਂ ਚ ਪਾਉਣਾ, ਆਪਦੀਆਂ ਟਰਾਲੀਆਂ ਢੋਲਾ ਯਾਰ। ਗੱਲ ਸਹੀ ਆ।
ਬਾਈ, ਇਹ ਗੱਲ ਹੋਈ ਸੀ ਕਿ ਘਰੇ ਇਹ ਮੈਨੂੰ ਆਹ ਟੋਜਨ ਪਾਈਏ, ਮੈਂ ਕਿਹਾ ਵੀ ਉਹਨੂੰ ਉਹ ਕੱਲਾ ਹੈ, ਦੋ ਆ, ਦੋਵਾਂ ਨੇ ਖਿੱਚ ਕੇ ਲੈ ਜਾਣਾ ਤੇ ਉਹ ਤੁਹਾਡੇ ਸਾਹਮਣੇ ਆ ਖਿੱਚ ਕੇ।
ਉਹ ਨਹੀਂ, ਉਹ ਤਾਂ ਮੈਂ ਦੱਸਤਾ। ਨਹੀਂ, ਇਹਨੇ ਪਤਾ ਕੀ ਗੱਲ ਕਹੀ, ਇਹਨੇ ਐ ਨਹੀਂ ਕਹੀ, ਕਹਿੰਦਾ ਉਹ ਇੱਕ ਟਰੈਕਟਰ ਇਹ ਦੋਵੇਂ ਇਹਨਾਂ ਨੇ ਪੱਬ ਨਹੀਂ ਲੱਗਣ ਦੇਣੇ। ਗੱਲ ਤੂੰ ਆਹ ਕਹੀ ਸੀ, ਪਰ ਉਹਨੇ ਉਸ ਹਿਸਾਬ ਨਾਲ ਬਹੁਤ ਟੱਕਰ ਦਿੱਤੀ ਦੋ ਟਰੈਕਟਰਾਂ ਨੂੰ ਜੇ ਵੇਖਿਆ ਜਾਵੇ ਤੇ।
ਨਹੀਂ, ਹੁਣ ਇਹ ਤਾਂ ਬਈ ਜਿਵੇਂ ਮਰਜ਼ੀ ਕਰ ਲਓ, ਪਰ
ਜਿਵੇਂ ਮਰਜ਼ੀ ਨਹੀਂ ਨਾ ਕਰ ਲੋ, ਤੂੰ ਤਾਂ ਵਿੱਚ ਜੇ ਮੁੱਕਰ ਵੀ ਗਿਆ ਸੀ, ਤੂੰ ਤਾਂ ਕਹੀ ਮੈਂ ਐ ਕਿਹਾ ਸੀਗਾ ਵੀ ਹਿੱਲਦੇ ਨਹੀਂ, ਬਾਅਦ ਚ ਕਹਿੰਦਾ ਮੈਂ ਕਿਹਾ ਸੀ ਖਿੱਚਣਗੇ।
ਆਹ ਕਿੱਥੇ ਲੱਗਾ ਟਰੈਕਟਰ?
ਇਹ ਪਲਸਰ ਵੀ ਸਿਰਾ ਲੱਗ ਰਿਹਾ, ਸਹੀ ਲੱਗਦਾ ਨਾ?
ਵਧੀਆ ਲੱਗਦਾ ਪਿਆ।
16 ਲੀਟਰ ਤੇਲ ਸੀਗਾ ਇਹਦੇ ਵਿੱਚ, ਦੇਖਦੇ ਕਿੰਨਾ ਕੁ ਵੈਸੇ ਤਾਂ ਕੀ ਖਾਦਾ ਹੋਣਾ ਯਾਰ, ਜ਼ੋਰ ਤਾਂ ਆਪਾਂ ਲਵਾਇਆ ਹੀ ਨਹੀਂ ਉਸ ਹਿਸਾਬ ਨਾਲ। 14, 2 ਲੀਟਰ ਹੀ ਖਾਦਾ। ਆਹੋ, ਉੱਥੇ ਕਿਹੜਾ ਜ਼ੋਰ ਲੱਗਿਆ।
ਬਾਹਰ ਵੀ ਗਏ ਆਏ ਆ।
2 ਲੀਟਰ ਦਾ ਜ਼ੋਰ ਕਿੰਨਾ ਲਵਾਇਆ ਉੱਥੇ?
ਕਿਹੜਾ ਜ਼ੋਰ ਲਵਾਇਆ?
ਲੈ, ਜ਼ੋਰ ਤਾਂ ਲਵਾਇਆ ਹੀ ਆ ਕਿੰਨਾ।
ਸਹੀ ਖਾਦਾ ਫਿਰ। ਤੇ ਸੀਗਾ 10 ਲੀਟਰ ਪੂਰਾ, ਵੇਖੀਏ ਕਿੰਨਾ ਖਾ ਗਿਆ।
10 ਕੀ ਕਿ 12 ਸੀ?
ਇਹਦੇ 'ਚ ਤਾਂ 10 ਹੀ ਪਿਆ ਹਜੇ ਵੀ ਯਾਰ, ਨੇ ਖਾਦਾ ਹੀ ਨਹੀਂ।
12 ਲੀਟਰ ਤੇਲ ਸੀਗਾ।
ਨਹੀਂ ਨਹੀਂ, ਇਹ ਚ 10 ਸੀ ਬਾਈ। ਓਏ, ਉਹਦੇ ਚ 12 ਸੀ।
ਓਕੇ ਦਾ।
ਖਾਦਾ ਮੈਨੂੰ ਲੱਗਦਾ ਇਹਨੇ ਵੀ ਨਹੀਂ ਹੋਣਾ। ਇਹਦੇ ਵਿੱਚ ਸੀਗਾ 12 ਲੀਟਰ ਸੀ ਇਹਦੇ ਵਿੱਚ,
ਹਾਂ,
ਇਹਦੇ ਚ 11 ਪਿਆ।
ਸਹੀ ਆ ਫਿਰ। 2 ਲੀਟਰ, 2 ਲੀਟਰ ਖਾਦਾ ਉਹਨਾਂ ਨੇ ਕੀ ਆ?
ਮਤਲਬ ਇਹਨੇ 1.5 ਲੀਟਰ ਖਾਦਾ, ਯਾਨੀ ਕਿ 10.5 ਆ।
ਆਹ ਉਹਨੇ ਦੋ ਖਾਦਾ ਉਹ।
ਯਾਰ ਹਾਲੈਂਡ ਨੇ ਖਾਦਾ ਹੀ ਨਹੀਂ ਯਾਰ। ਲੋ ਵੀ ਵੇਖ ਲਏ ਤੁਸੀਂ ਟੋਜਨ ਟੂਜਨ, ਕਹਿੰਦੇ ਸਿਰਾ ਲਾਤਾ ਚੋਬਰਾਂ ਨੇ ਅੱਜ, ਕਹਿੰਦੇ ਕੋਕੇ ਜੜਤੇ ਮੇਰੇ ਵੀਡੀਓ। ਉਹ ਕੋਈ ਵਿਚਾਰ ਪੇਸ਼ ਕਰਨੇ ਆ?
ਵਿਚਾਰ ਤੇ ਹੁਣ YouTube ਤੇ ਪਤਾ ਲੱਗੇਗਾ ਸਾਰਾ ਕੁਝ ਦੇਖ ਕੇ।
ਹੈਂ? ਹਾਂ, ਇਹ ਤਾਂ ਹੈ ਵੈਸੇ, ਪਰ ਸਵਾਦ ਆਇਆ, ਇਹ ਚੀਜ਼ ਅਸੀਂ ਕਹਿਣਾ ਚਾਹੁੰਦੇ ਆ, ਮਜ਼ਾ ਆਇਆ।
ਵਧੀਆ ਵਧੀਆ ਲੱਗਾ, ਸਵਾਦ ਆਇਆ।
ਨਹੀਂ ਨਹੀਂ, ਆਪਾਂ ਏਸੀ ਚਲਾਉਂਦੇ ਆ, ਸ਼ੀਸ਼ਾ ਨਹੀਂ ਚੱਕਣਾ।
ਮੈਂ ਕਿਹਾ ਭੜਾਸ ਬਾਹਰ ਹੋਵੇ।
ਤੇ ਬਾਕੀ ਠੀਕ ਆ ਬਈ, ਸਾਡੇ ਹਿਸਾਬ ਨਾਲ ਤਾਂ ਜੇ ਦੋ ਟਰੈਕਟਰ ਪਾਈਏ Indofarm ਨਾਲ ਕਿਤੇ ਨਾ ਕਿਤੇ ਉਹ ਖਿੱਚਦੇ ਵੀ ਆ ਤੇ ਨਹੀਂ ਵੀ ਖਿੱਚਦੇ। ਬਾਕੀ ਤੁਸੀਂ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਹੜਾ ਜਿੱਤੇ ਕਿਹੜਾ ਨਹੀਂ। ਅਸੀਂ ਕੁਛ ਨਹੀਂ ਵਿਚਾਰ ਪੇਸ਼ ਕਰਨੇ ਆਪਦੇ ਵੱਲੋਂ। ਠੀਕ ਹੈ ਜੀ, ਇਹੀ ਸੀ ਆਪਣਾ ਅੱਜ ਦਾ ਵਲੌਗ, ਤੁਹਾਨੂੰ ਮਿਲਦੇ ਦੇ ਹੋਰ ਵਲੌਗ ਵਿੱਚ। ਓਕੇ ਲੋ ਵੀ ਜਿਹੜੇ ਤੁਸੀਂ ਟਰੈਕਟਰਾਂ ਦੇ ਚੱਲਦੇ ਚੱਲਦੇ ਸ਼ਾਟ ਦੇਖੇ ਆ ਨਾ, ਜਾਂ ਮਤਲਬ ਵੀ ਟਰੈਕਟਰ ਤਿੰਨੇ ਇਕੱਠੇ ਤੁਰੇ ਆਉਂਦੇ ਆ ਜਾਂ ਕੋਲ ਦੀ ਬੰਦਾ ਲੰਘਦਾ ਤਾਂ ਕੈਮਰਾ ਇਹਦੇ ਕੋਲੇ ਸੀਗਾ ਬਾਈ, ਇਹਨੇ ਸਿਰਾ ਲਾਇਆ। ਤੇ ਕਮੈਂਟ ਵਿੱਚ ਜ਼ਰੂਰ ਕਹਿ ਦਿਓ ਵੀ ਹਾਂ ਯਾਰ ਬੰਦੇ ਨੇ ਸਿਰਾ ਲਾਇਆ। ਓਕੇ ਆ।
ਓਕੇ ਆ ਜੀ।